इंडियन टीवी न्यूज़ पंजाब अपनी खबर अपनी भाषा ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਮਾਂ ਜੋ ਸ਼੍ਰੀ ਗੌਰਮ ਜੱਦਵ ਆਪੀਏ ਡੀਜੀਪੀ ਪੰਜਾਬ ਉਹਨਾਂ ਦੀਆਂ ਸਖਤ ਹਦਾਇਤਾਂ ਜੋ ਕਿ ਪੰਜਾਬ ਨੂੰ ਕ੍ਰਾਈਮ ਫ੍ਰੀ ਰੱਖਣ ਵਾਸਤੇ ਸਾਨੂੰ ਕੱਲ ਇੱਕ ਉਦੋਂ ਬਹੁਤ ਵੱਡੀ ਕਾਮਯਾਬੀ ਮਿਲੀ ਜਿਹੜੀ ਕਿ ਸਾਡੇ ਮਾਨਯੋਗ ਡੀਆਈਜੀ ਮੈਡਮ ਮਲੰਬਰੀ ਬੀਜੇ ਜੱਗ ਜਿਲੇ ਆਈਪੀਐਸ ਲਗੀਆਂ ਰਹੇ ਜਿਨ੍ਹਾਂ ਦੇ ਨਿਰਦੇਸ਼ਾਂ ਤੇ ਮੈਡਮ ਜੋਤੀ ਜਾਦਵ ਬੈਂਸ ਆਈਪੀਐਸ ਐਸਐਸਪੀ ਪੁਲਿਸ ਜ਼ਿਲ੍ਹਾ ਖੰਨਾ ਦੀ ਕਲੋਜ ਸੁਪਰਵੀਜ਼ਨ ਤੇ ਦੁਰਾਹਾ ਵਿਖੇ ਜੀਟੀ ਰੋਡ ਤੇ ਇਤਲਾਹ ਮਿਲੀ ਸੀ ਮੁਖਵਰੀ ਹੋਈ ਸੀ ਜਿਹੜੀ ਦੀ ਮੁਖਵਰੀ ਤੇ ਕਾਰਵਾਈ ਕਰਦੇ ਹੋਏ ਜੀ ਦੇ ਬੈਂਕਟ ਹਾਲ ਹੈ ਢਾਬਾ ਹੈ ਜਿਹੜਾ ਮਾਲਕ ਬਰਿੰਦਰਜੀਤ ਸਿੰਘ ਉਰਫ ਮੀਤਾ ਵਾਸੀ ਪਿੰਡ ਦਰਾਹਾ ਉਹ ਆਪਣੇ ਉਸ ਹੋਟਲ ਦੇ ਪਿੱਛੇ ਉਹਨੇ ਰੂਮ ਬਣਾ ਕੇ ਉਹ ਬਕਾਇਦਾ ਆਰਗੇਨਾਈਜ਼ ਕ੍ਰਾਈਮ ਪੈਟੀ ਜੁਰਮ ਕਰਨ ਵਾਸਤੇ ਲੇਕਿਨ ਜਿਹਦੇ ਨਾਲ ਸਮਾਜ ਦੇ ਵਿੱਚ ਬਹੁਤ ਗਲਤ ਮੈਸੇਜ ਜਾਂਦਾ ਹੈ ਬਕਾਇਦਾ ਜੂਆ ਖੜਵਾ ਰਿਆ ਸੀ ਉਹ ਜੂਏ ਦੇ ਵਿੱਚ ਜਿਹੜੇ ਤਰੀ ਸੱਤ ਬੰਦੇ ਸਮੇਤ ਇਹਦੇ ਸੱਤ ਇਹ ਸੱਤਵੇਂ 22 ਨੇਮ ਬਕਾਇਦਾ ਇੱਕਈਆ ਦਰਜ ਕਰਕੇ ਪਲੱਸ ਉਹ ਲੋਕ ਜਿਹੜੇ ਕਿ ਇੱਥੇ ਆ ਕੇ ਜੂਆ ਖੇਡ ਰਹੇ ਸੀ ਲੱਖਾਂ ਦੇ ਉਹਦੇ ਤੇ ਆਪਣਾ ਪੈਸਾ ਲਾ ਕੇ ਤੁਹਾਡੇ ਸਾਹਮਣੇ ਤੁਸੀਂ ਹੁਣੀ ਫੋਟੋ ਵੀ ਖਿੱਚੀਆਂ ਨੇ ਫ੍ਰਾਂਸੀ ਚੈਕਸ ਨੇ ਉਹ ਉਹਨੇ ਦੀ ਭਾਸ਼ਾ ਦੇ ਵਿੱਚ ਜਿਹੜੀ ਕਿ ਅਸੀਂ ਹੁਣ ਤਕਤੀਸ ਦੇ ਵਿੱਚ ਹੌਲੀ ਹੌਲੀ ਸਾਰਾ ਸਫਾ ਮਿਸਲ ਆਪਣੀ ਮਿਸਲ ਤੇ ਲੈ ਕੇ ਆ ਰਹੇ ਹਾਂ ਫ੍ਰਾਂਸੀ ਚੈਕਸ ਦੇ ਦੇ ਵਿੱਚ ਇੱਕ ਚਿਪਸ ਉਹਨੂੰ ਉਹਨੇ ਕਿਵੇਂ ਨਾਮ ਦਿੱਤਾ ਹੈ 10000 ਰੁਪਏ ਵੀ ਇੱਕ ਚਿਪਸ ਫਰਾਂਸੀ ਤੇ ਕੁਝ ਚਿਪਸ ਜਿਹੜੀ ਆ 5000 ਇਸ ਤਰ੍ਹਾਂ ਨਾਮ ਦਿੱਤਾ ਉਹ ਸਾਰੀ ਲਾ ਕੇ ਉਹ ਜੂਆ ਖੇਡਦੇ ਨੇ ਜੂਆ ਖੇਡ ਕੇ ਜੋ ਹੈਵੀ ट्रांजैक्शन ਪੈਸੇ ਦੀ ਹੈ ਉਹ ਤੇ ਉਹ ਆफी ਮਿਲੀ ਪੋ ਇੱਕ ਸਾਜ਼ਿਸ਼ ਦੇ ਤਹਿਤ ਸਰਕਾਰ ਦੀਆਂ ਪਾਲਸੀਆਂ ਦੇ ਕੋਈ ਕਾਨੂੰਨ ਦੇ ਖਿਲਾਫ ਔਰ ਖਾਸ ਤੌਰ ਤੇ ਸਾਡਾ ਜੋ ਜੀਟੀ ਰੋਡ ਦਾ ਏਰੀਆ ਆਊਟਸਾਈਡ ਤੇ ਗਰਾਹਾ ਲੁਧਿਆਣਾ ਮਹਾਨਗਰ ਜਿੱਥੋਂ ਕੇ ਬڑے ਵੱਡੇ ਕਾਰੋਬਾਰੀ ਪੈਸੇ ਵਾਲੇ ਲੋਕ ਉਹ ਆ ਕੇ ਦੂਆ ਖੇਡਦੇ ਰੰਗੇ ਹੱਥੀ ਸਾਡੀ ਸੀਆਈਏ ਪੁਲਿਸ ਫੰਨਾ ਕੋਈ ਗਰਾਹਾ ਪੁਲਿਸ ਡੀਐਸਪੀ ਡੀ ਸਿੰਗਲਾ ਜੀ ਇਹਨਾਂ ਦੀ ਰਹਿਨਮਾਈ ਦੇ ਹੇਠ ਓਕੇ ਇਹਨਾਂ ਨੂੰ ਪਕੜਿਆ ਪਕੜ ਕੇ ਬੱਕੇ ਦਾ ਬਰਾਮਦਗੀ ਕੀਤੀ ਗਈ ਹੈ ਪ੍ਰੈਸ ਨੋਟ ਤੁਹਾਨੂੰ ਦਿੱਤੇ ਗਏ ਨੇ ਪ੍ਰੈਸ ਨੋਟ ਦੇ ਵਿੱਚ ਤੁਸੀਂ ਪੜ੍ਹ ਸਕਦੇ ਹੋ ਕਿ 11 ਲੱਖ 95000 ਕੈਸ਼ ਬਰਾਮਦ ਹੋਇਆ ਜਿਹਨੀਆਂ ਉਹ ਕ੍ਰਾਂਸੀ ਚਿਪਸ ਹੈ 6-7 ਲੱਖ ਦੇ ਕਰੀਬ ਅਗਰ ਡਾਕੂ ਨੇ ਲਿਖਿਆ ਹੈ ਉਹਦੀ ਬਰਾਮਦਗੀ ਹੋਈ ਹੈ ਉਹ ਸਾਰੀ ਬਰਾਮਦਗੀ ਕਰਕੇ ਬਕਾਇਦਾ ਇੱਕ ਮੁਕੱਦਮਾ ਦਰਜ ਕਰਕੇ ਉਹਦੀ ਤਫतीश ਹੁਣ ਅਮਲ ਚ ਲੈਂਦੀ ਜਾ ਰਹੀ ਹੈ ਉਸ ਤਫतीश ਦੇ ਦੌਰਾਨ ਇਹਦੇ ਟਾਰਾਂਵਾਂ ਬਕਾਇਦਾ 318 ਬੀ ਐਨ ਐਸ 112 ਬੀ ਐਨ ਐਸ ਜਿਹੜੀ ਕੇ ਉਹਦੀ ਜਿਹੜੀ ਡੈਫੀਨੇਸ਼ਨ ਹੈ ਉਹਦੀ ਤੁਹਾਨੂੰ ਪਤਾ ਲੱਗ ਜੂਗਾ ਨੋਨ ਅਵੇਲੇਬਲ ਆਫੈਂਸ ਨਾਲ ਜਿਹੜਾ ਜੁਆ ਇੱਕ ਹੈ ਉਹਦੀ ਪਰ੍ਹਾਂ ਮੈਂ 3 4 ਤੇ 13 37 ਗੈਂਬਲਿੰਗ ਐਕਟ ਉਹਦੇ ਮੁਤਾਬਕ ਕਾਰਵਾਈ ਕੀਤੀ। ਔਰ ਸਾਰੇ ਦੇ ਸਾਰੇ ਬੰਦਿਆਂ ਨੂੰ ਕાયਦੇ ਕਾਨੂੰਨ ਦੇ ਮੁਤਾਬਕ ਗ੍ਰਿਫਤਾਰ ਕਰਕੇ ਸਾਰੀ ਤਫਤੀਸ਼ ਕੀਤੀ ਜਾ ਰਹੀ ਹੈ। ਹਰ ਇੱਕ ਬੰਦੇ ਦਾ ਰੋਲ ਦੇਖਿਆ ਜਾ ਰਿਹਾ ਹੈ। ਬਰਾਮਦਗੀ ਬਰਾਮਦਗੀ ਦੇ ਮੁਤਾਬਕ ਪਲੱਸ ਜਿਹੜੇ ਉਹਨਾਂ ਦੇ ਮੋਬਾਈਲ ਫੋਨ ਜਨੇ ਉਹਨਾਂ ਨੂੰ ਫੰਡਾਲਿਆ ਜਾ ਰਿਹਾ ਹੈ ਫਾਈਨੈਂਸ਼ੀਅਲ ਦੇ ਮੁਤਾਬਕ ਇਸ ਜਿਹੜੇ ਸਾਡੇ ਫਾਈਨੈਂਸ਼ੀਅਲ ਸਾਨੂੰ ਹਾਟ ਜ਼ਿਲ੍ਹੇ ਦੇ ਵਿੱਚ ਮਿਲੇ ਨੇ ਆਫੀਸਰ ਉਹਨਾਂ ਦੀ ਹੈਲਪ ਲਈ ਜਾ ਰਹੀ ਹੈ ਸਾਈਬਰ ਕ੍ਰਾਈਮ ਦੀ ਹੈਲਪ ਲਈ ਜਾ ਰਹੀ ਹੈ ਹਾਟ ਤਰੀਕੇ ਦੇ ਨਾਲ ਮੈਡਮ ਜੋਤੀ ਜਾਦਵ ਆਈਪੀਐਸ ਜਿਨ੍ਹਾਂ ਨੇ ਇਹ ਦ੍ਰਿੜ નિਸ਼ਟਾ ਕੀਤਾ ਹੋਇਆ ਹੈ ਇੱਕ ਫੰਨਾ ਪੁਲਿਸ ਜਿਵੇਂ ਦੀ ਜਿਹੜੀ ਹੱਦ ਹੈ ਉੱਥੇ ਇਹਨੂੰ ਕ੍ਰਾਈਮ ਫਰੀ ਰੱਖਣਾ ਔਰ ਜਿਹੜਾ ਉਹਨਾਂ ਦਾ ਪ੍ਰੋਮਿਸ ਹੈ ਉਹਦੇ ਮੁਤਾਬਕ ਇਹ ਜਿਹੜਾ ਜੁਰਮ ਅਸੀਂ ਜਿਹਦੇ ਪਹਿ ਤੇ ਇਹ ਮੁਕੱਦਮਾ ਜੇ ਵੀ ਅੱਜ ਮੈਂ ਤੁਹਾਨੂੰ ਪ੍ਰੈਸ ਕਾਨਫਰੰਸ ਕਰ ਰਿਹਾ ਹਾਂ ਜਿਹੜਾ ਕਿ ਸਮਾਜ ਦੇ ਵਿੱਚ ਬਹੁਤ ਹੀ ਗਲਤ ਇੱਕ ਮੈਸੇਜ ਆ ਰਿਹਾ ਸੀ ਕਿ ਹਾਈਵੇ ਤੇ ਜਿਹੜੇ ਹੋਟਲਸ ਨੇ ਜਿਹੜੇ ਇਹ ਕੰਮ ਕਰਦੇ ਜਿਹਦੇ ਨਾਲ ਸਮਾਜ ਦੇ ਵਿੱਚ ਹੁਣ ਦਾ ਅਕਸ਼ੀ ਖਰਾਬ ਹੋ ਰਿਹਾ ਸੀ ਇਹ ਨੂੰ ਉਹਦੇ ਮੁਤਾਬਕ ਬੜੀ ਵੱਡੀ ਕਾਮਯਾਬੀ ਹੈ ਔਰ ਜੋ ਬਾਜੋਗ ਐਸਐਸਪੀ ਦਿਆ ਹਦਾਤਾ ਹੈ ਉਹਦੇ ਮੁਤਾਬਕ ਇਹ ਦੀ ਤਪੀਸ਼ ਹੈ ਜਿਹੜੀ ਡੂੰਘਾਈ ਦੇ ਵਿੱਚ ਕਰਕੇ ਉੱਥੋਂ ਤਹ ਤੱਕ ਪੁੱਜਾਂਗੇ ਇਹ ਕਿੱਥੋਂ ਸ਼ੁਰੂਆਤ ਹੁੰਦੀ ਹੈ ਇਹਦੇ ਵਿੱਚ ਹੋਰ ਕਿਹੜੇ ਵੱਡੇ ਲੈਵਲ ਦੇ ਜਵਾਰੀਏ ਨੇ ਉਹਨਾਂ ਨੂੰ ਵੀ ਸਫਾਮ ਮਿਸਲ ਤੇ ਲੈ ਕੇ ਆਵਾਂਗੇ ਨਾਮਜ਼ਦ ਕਰ ਰਹੇ ਹਾਂ ਕੁਝ ਕਰ ਰਹੇ ਹਾਂ ਕੁਝ ਕਰਾਂਗੇ ਜੁਨੇਮੇ ਜਿਵੇਂ ਸਾਡੀ ਤਫतीश ਅਕੇ ਹੋਏਗੀ ਉਹਦੇ ਮੁਤਾਬਕ ਫਰਦਰ ਤੌਰ ਤੇ ਵੀ ਸਾਡੀ ਜੋਧੋ ਰਿਕਵਰੀ ਹੋਏਗੀ ਅਸੀਂ ਬਕਾਇਦਾ ਐਸਐਸਪੀ ਸਾਹਿਬ ਦੇ ਧਿਆਨ ਦੇ ਵਿੱਚ ਹਰ ਤਫतीश ਜਿਵੇਂ ਉਹ ਦੇਖ ਰਹੇ ਨੇ ਇਹਨੂੰ ਕਲੋਜ਼ ਵੀ ਅਗੇ ਜੂਤ ਪਈ ਤੁਹਾਡੀ ਦੁਬਾਰਾ ਵੀ ਪ੍ਰੈਸ ਕਾਨਫਰੰਸ ਕਰ ਸਕਦੇ ਹਾਂ ਅਸੀਂ ਤੇ ਇਹ ਬੜੀ ਵੱਡੀ ਕਾਮਯਾਬੀ ਹੈ ਔਰ ਮੈਂ ਇਹਦੇ ਵਿੱਚ ਖਾਸ ਤੌਰ ਤੇ ਬਟੌਰ ਐਸਪੀ ਦੀ ਸਾਡੇ ਡੀਐਸਪੀ ਜੀ ਸ਼੍ਰੀ ਮੋਹਿਤ ਸਿੰਘਲਾ ਜੀ ਤੇ ਐਸਐਚਓ ਜਵਾਹਾ ਤੇ ਸਾਡਾ ਇਲਕਾਇਮ ਸੱਜਾ ਹਰਦੀਪ ਸਿੰਘ ਹੈ ਇਹਦੀ ਜਿਹੜੀ ਟੀਮ ਹੈ ਮੈਂ ਇਹਨਾਂ ਨੂੰ ਬਕਾਇਦਾ ਮੁਬਾਰਕਵਾਦ ਵੀ ਦਿੰਦਾ ਹੈ ਤੇ ਐਸਐਸਪੀ ਸਾਹਿਬ ਬਕਾਇਦਾ ਜਿਹੜੇ ਸਾਡੇ ਚੰਗੇ ਮੁਲਾਜ਼ਮ ਹੈ ਜਿਹੜੇ ਅੱਛਾ ਕੰਮ ਕਰਦੇ ਹੈ ਉਹਨਾਂ ਨੂੰ ਉਹਨਾਂ ਦੀ ਉਹ ਯੋਗਤਾ ਦੇ ਮੁਤਾਬਕ اور ਉਹਨਾਂ ਦੇ ਕੰਮ ਦੇ ਮਤਾਪੂਰਨ ਨੂੰ ਪ੍ਰਾਈਸ ਵੀ ਦੇਣਗੇ ਤੇ ਔਰ ਮੈਂ ਉਮੀਦ ਕਰਦਾ ਹਾਂ ਕਿ ਇਹੀ ਜਿਹੜੀ ਇਹਨਾਂ ਦੀ ਬਿਲ ਪਾਵਰ ਹੈ ਔਰ ਜਿਹੜੀ ਇਹਨਾਂ ਦੀ ਗ੍ਰੇਡ ਏ ਚਾ ਹੈ ਉਹਦੇ ਮੁਤਾਬਕ ਆਇਂਦਾ ਵੀ ਅਸੀਂ ਆਪਣੇ ਪੁਲਿਸ ਜ਼ਿਲ੍ਹਾ ਠੰਡਾ ਨੂੰ ਜੋ ਸਾਡੇ ਵਾਲਾ ਤਰ ਅਸਰ ਹੈ ਉਹਨਾਂ ਲਈ ਇਸ਼ਾਮਾ ਦੇ ਮੁਤਾਬਕ ਕਾਰਵਾਈ ਕਰਦੇ ਰਹਾਂਗੇ ਬਾਕੀ ਅਗਰ ਕੋਈ ਤੁਹਾਡਾ ਸਵਾਲ ਜਵਾਬ ਹੈ ਤਾਂ ਤੁਸੀਂ ਕਰ ਸਕਦੇ ਹੋ ਹਾਂ ਦੇਖੋ ਤਬੀਸ਼ ਦੇ ਵਿੱਚ ਹੁਣ ਇਹ ਪਿੱਛੇ ਤੱਕ ਜਾਇਆ ਜਾ ਰਿਹਾ ਵਦਨਾਮੀ ਦੇ ਮੁਤਾਬਕ ਤਾਂ ਅਫਵਾਹਾਂ ਦੇ ਦੌਰ ਦੇ ਮੁਤਾਬਕ ਤਾਂ ਬੜੇ ਚਿਰ ਤੋਂ ਲੇਕਿਨ ਉਹਨਾਂ ਦੇ ਮੰਨਣ ਦੇ ਮੁਤਾਬਕ ਹੈ ਲੇਕਿਨ ਅਸੀਂ ਇਹਨੂੰ ਡਾਕੂਮੈਂਟਰੀ ਵੀ ਕਰਨਾ ਉਹਨਾਂ ਦੇ ਮੋਆਇਜ਼ ਨੂੰ ਖਿਡਾਰੇ ਇੱਕ ਤਦੋਂ-ਤਦੋਂ ਦੇ ਹੈ ਕਿੰਨੇ ਚਿਰ ਤੋਂ ਹੈ ਇਹ ਖੇਡ ਰਿਹਾ ਹੈ ਨਹੀਂ ਉਹ ਸਾਰਾ ਕੁਝ ਜਿਹੜਾ ਹੈਗਾ ਅਸੀਂ ਸਾਈਵਟ ਕ੍ਰਾਈਮ ਦੀ ਹਲਕ ਦੇ ਮੁਤਾਬਕ ਸਫਰ ਨੂੰ ਕੋਪਲ ਇਹਦੇ ਵਿੱਚ ਜਿਹੜੇ ਇਹ ਮੁੱਦਮ ਪਕੜੇ ਗਏ ਆ ਜਿਹੜਾ ਮੇਨ ਇਹਦਾ ਚੜਾਉਣ ਵਾਲਾ ਕਿੰਗ ਪਿੰਨ ਤੁਹਾਨੂੰ ਦੱਸਿਆ ਹੀ ਹੈ ਹੋਟਲ ਦਾ ਮਾਲਕ ਪਲੱਸ ਜਿਹੜੇ ਇਹਦੇ ਇਹ ਛੇ ਦੇ ਛੇ ਬੰਦੇ ਮੇਨ ਜੁਆਰੀ ਉਹ ਲੁਧਿਆਣਾ ਮਹਾਨਗਰ ਨੂੰ ਬਿਲੋਂਗ ਕਰਦੇ ਆ ਔਰ ਜਿਹੜੇ ਫਰਦਰ ਆ ਉਹ ਜੀ ਸਫਾ ਨੂੰ ਸੇ ਤੋਂ ਲੈ ਕੇ ਆਵਾਂਗੇ ਉਹਦੇ ਵਿੱਚ ਹੋ ਸਕਦਾ ਲੁਧਿਆਣਾ ਤੋਂ ਅੱਗੇ ਵੀ ਨੈਸ਼ਨਲ ਦਾ ਇੰਟਰਨੈਸ਼ਨਲ ਲੈਵਲ ਤੇ ਵੀ ਜਾ ਸਕਦਾ ਇਹ ਦੇਖੋ ਇਹ ਤਫਤੀਸ਼ ਦਾ ਪਾਰਟ ਹੈ ਆਗਰ ਅਸੀਂ ਤੁਹਾਨੂੰ ਦੱਸੀਏ ਕਿ ਅਸੀਂ ਕਿਸੇ ਨੂੰ ਰੀਲੀਜ਼ ਕੀਤਾ ਜਾਂ ਕਿਸ ਨੂੰ ਬੇਲ ਮੁਕਤ ਦਾ ਜਮਾਨੇ ਤੇ ਛੱਡਿਆ ਵੀ ਆ ਤਾਂ ਉਹ ਤਫਤੀਸ਼ ਦੇ ਮੁਤਾਬਕ ਇਹ ਨਹੀਂ ਕਿ ਕਿਸ ਨੂੰ ਫਾਰੇ ਕਰਨ ਦਾ ਗਿਆ ਉਦੇ ਵਿੱਚ ਜੋ ਸਾਡਾ ਕਾਰਜਕਾਰੀ ਕਾਨੂੰਨ ਕਹਿੰਦਾ ਹੈ ਜਿਹੜੇ ਬੰਦੇ ਨਾਨ ਮੂਵੇਲੇਬਲ ਆਫੈਂਸ ਦੇ ਮੁਤਾਬਕ ਨੇ ਉਹਨਾਂ ਨੂੰ ਬਕਾਇਦਾ ਮਾਨਯੋਗ ਜੱਜ ਸਾਹਿਬ ਦੇ 24 ਘੰਟਿਆਂ ਦੇ ਅੰਦਰ ਅੰਦਰ ਪੇਸ਼ ਕਰਨਾ ਤੇ ਜਿਹੜੇ ਅਸੀਂ ਜਮਾਨਤ ਚਨਾਮਾ ਮਿਕਲਕਾ ਲੈ ਕੇ ਅਰਜ਼ੀ ਦਿੱਤੀ ਹੈ ਉਹਨਾਂ ਨੂੰ ਇਸ ਤਰੀਕੇ ਦੇ ਵਿੱਚ ਇੱਕ ਵਾਰ ਵੀ 10 ਵਾਰ ਦੀ ਵਾਰ-ਵਾਰ ਸ਼ਾਮਲ ਕਰਤੀ ਕੀਤਾ ਜਾਏਗਾ ਮੈਂ ਤੁਹਾਨੂੰ ਇਹ ਦੱਸਣਾ ਚਾਹਨਾ ਜੇ ਮੇਰਾ ਤੁਹਾਡਾ ਸਵਾਲ ਹੈ ਦੇ ਟੋਟਲ 33 ਮੁਜ਼ਮਨ ਨੇ ਤੇਤੀਆਂ ਦੇ ਵਿੱਚੋਂ ਜਿਹੜੇ 7 ਬੰਦੇ ਨੇ ਉਹ ਬੰਦੇ ਨੌਨ ਅਵੇਲੇਬਲ ਆਫੈਂਸ ਦੇ ਮੁਤਾਬਕ ਗਿਫਤਾਰ ਨੇ ਔਰ ਉਹਨਾਂ ਨੂੰ ਮਾਜੋਬ ਮੈਜਿਸਟਰ ਸਾਹਿਬ ਦੇ ਪੇਸ਼ ਕੀਤਾ ਜਾਏਗਾ ਤੇ ਜਿਹੜੇ ਜ਼ਮਾਨਤ ਮੁਤਲਕਾ ਦੇ ਬਾਕੀ ਬੰਦੇ ਨੇ 26 ਉਹ ਜ਼ਮਾਨਤ ਮੁਤਲਕਾ ਵਕਾਇਦਾ ਉਹ ਵੀ ਕਾਇਦੇ ਕਾਨੂੰਨ ਦੇ ਅੰਕਾਪ ਉਹਨਾਂ ਦਾ ਲੈ ਕੇ ਉਹ 33 ਦਾ ਪਾਰਟ ਹੈ ਉਹਨੂੰ ਲੋਜਲੀ ਡੀਐਸਪੀ ਦੀ ਜਿਹੜੀ ਮੋਹਨ ਸਿੰਘਲਾ ਦੀ ਗੱਲ ਕਰ ਰਿਹਾ ਹੈ ਤੇ ਉਵੇਂ ਉਵੇਂ ਤੋਂ ਪੁਸ਼ਟੀ ਕੀਤੀ ਹੈ ਇਹ ਤੁਹਾਨੂੰ ਇਹਦੇ ਵਿੱਚ ਜਿਹੜਾ ਪ੍ਰੈਸ ਨੋਟ ਹੈ ਤੁਸੀਂ ਪੜੋ ਉਹਦੇ ਵਿੱਚ ਨਾਮ ਮੈਂਸ਼ਨ ਹੈ ਲਿਸ਼ਟ ਲੱਗੀ ਹੈ ਨਾਲ ਹਾਂ ਨਹੀਂ ਨਹੀਂ ਨਾਮ ਲਿਖਿਆ ਹੈ ਰੈਪਰਿਜ਼ੈਂਟੇਟਿਵ ਨਾ ਨਹੀਂ ਪੜੋ ਤੁਸੀਂ ਬਸ ਕੁਝ ਲਿਖਿਆ ਹੈ ਬਕਾਇਦਾ ਤੁਸੀਂ ਚੰਗੀ ਤਰ੍ਹਾਂ ਪੜੋ ਕਿ ਇਹ ਵੀ ਜਿਹੜਾ ਨੀ ਪੂਰੀ ਸਿੱਧੇ ਪਾਤਾ ਉਹ ਉਹ ਇੱਕ ਐਕਸਾਈਆ ਸੀ ਨਹੀਂ ਜਿਹੜੀ ਕੋਈ ਉਹ ਵੀ ਪਾਹਨਾ ਤਾਂ ਮੈਂ ਕਿਹਾ ਪਹਿਲੇ ਤੁਸੀਂ ਮੇਰੀ ਜਦੋਂ ਮੈਂ ਪ੍ਰੈਸ ਕੌਂਫਰੰਸ ਕੀਤਾ ਨਾ ਮੈਂ ਤੁਹਾਨੂੰ ਦੱਸ ਰਿਹਾ ਕਿ ਇਹਨਾਂ ਦੀ ਕੇਸੇ 3 ਟਿਕਟਸ ਇਹਨਾਂ ਦੀ ਭਾਸ਼ਾ ਦੇ ਵਿੱਚ ਕਿਹੇ ਕਿੰਨੇ ਆ ਉਹ ਤੋਂ ਪਿੱਛਾ ਪਾਤਾ ਕਿ ਜਿਹਨੇ ਮੈਂ ਤਾਂ 9000 ਦੇ ਤੌਰ ਤੇ ਲੇਖਾ ਉਹ ਇੱਕ ਟਿਕਟ 30000 ਰੁਪਏ ਦੇ ਲਈ ਪੰਜਿਆਰ ਦਾ ਨਾਮ ਦਿੱਤਾ ਹੋਇਆ ਸਮਝ ਗਏ ਨਾ ਫੋਲੋ ਕਰ ਜੀ ਉਦੇ ਮੁਤਾਬਕ ਜਿਹੜਾ ਹੁਣ ਜਿਨੇ ਤੁਹਾਡਾ ਸਵਾਲ ਲਗਾ ਮੇਰਾ ਕਹਿਣ ਦਾ ਇਹ ਸਾਰਾ ਜਿਵੇਂ ਇੱਕ ਜੋ ਹੁਣ ਜਿਵੇਂ ਜਿਵੇਂ ਸਾਡੀ ਇੰਗ੍ਰਾਮ ਸਾਡੇ ਨੋ ਕੋਈ ਫਲੋਇ ਨਹੀਂ ਦਿੱਤੇ ਕੋ ਬਕਾਇਦਾ ਤਪੀਸ਼ ਹੈ ਔਰ ਤੁਹਾਨੂੰ ਜਿਨੇ ਪਹਿਲਾਂ ਮੈਂ ਦੱਸਿਆ ਕਿ ਇਹਦੇ ਤੇ ਇਹਦੀ ਡੰਗਾਈ ਪੰਦਾਲ ਔਰ ਤਪੀਸ਼ ਜਾਰੀ ਹੈ ਔਰ ਡੰਗਾਈ ਤੱਕ ਹੋਏਗੀ ਲਾਸਟ जोड़ा यहाँ पेन पॉइंट है कितों शुरुआत है एहे मैं पहले ही दसाया कि चाहे नैशनल लैवल है इंटरनेशनल लैवल तक कितों की जो इनवॉल्व है बकायदा जिमें जिम्मेदी तफ्तीश बता रहेगा असू करते ही रहना और बकायदा यदि जो साफ्तीट होगी तो सफा मिश्रते कि जुर्म जो सबूत ज्यादा प्रॉपर हो जाता असं उन्होंने चलान भी पेश करना और सारा कौमी है कोई कि किसी ने कानून कित है सारा कौमी चल रहा है और चलता है चर्चा जो सुनी है ਅਸੀਂ ਕਰਤਾ ਤੇ ਤਵਾ ਨਹੀਂ ਕਰਦੇ ਅਸੀਂ ਤਾਂ ਉਹਨਾਂ ਦਾ ਸੰਘਾਰ ਰਹੇ ਹਾਂ ਸੰਘਾਰ ਦਾ ਮਤਲਬ ਉਹਨੂੰ ਦੇਖ ਰਹੇ ਹਾਂ ਉਹਨਾਂ ਦਾ ਪਿਛੋਕੜ ਕੀ ਹੈ ਜਿਹੜੇ-ਜਿਹੜੇ ਕੰਸਰਨਡ ਖਾੜੇ ਵਿੱਚ ਇਹਨਾਂ ਦੀ ਰਹਾਇਸ਼ ਹੈ ਔਰ ਕਿਸੇ-ਕਿਸੇ ਇਹਨਾਂ ਦੇ ਕੀ ਪੁਰਾਣੇ ਮਕੱਦਮੇ ਗੱਜਾ ਜਿਵੇਂ ਤੋਂ ਲਾਵਾ ਹੂਰ ਕਿਹੜੇ ਜਨਮ ਦੇ ਵਿੱਚ ਨਵਾਲਦਾ ਉਹ ਹਰ ਇੱਕ ਚੀਜ਼ ਜਿਹੜੀ ਆ ਉਹਨੂੰ ਦੇਖਿਆ ਜਾ ਰਿਹਾ ਹੈ ਔਰ ਉਹਦੇ ਮਤਲਬ ਉਹਨੂੰ ਸਮਝਣ ਦੇ ਚੱਲਿਆ ਲੱਗਾ ਜੀ ਸਤਿ ਸ੍ਰੀ ਅਕਾਲ ਜੀ ਤੁਹਾਡੇ ਕੋਲ ਵੀ ਬੰਦੇ ਹੋਣਗੇ ਠੀਕ ਸਹੀ ਨੇ ਉਹ ਵਿਚਕਾਰ ਅੱਜ ਵੀ ਜੰਪਰ ਨਹੀਂ ਟੋਟਲ 33 ਦੇ ਯੈਸ 33 ਦੇ 33 ਬੰਦੇ ਗਏ ਸੇ ਮੋਟੇ ਵੀ ਕਰਦਾ ਹਾਂ ਹਾਂ ਇੱਕ ਬੰਦਾ ਓਏ ਜਿਹੜਾ ਬੰਦਾ ਹੈ ਜਿਹਦਾ ਉਹ ਹੋਟਲ ਹੈ ਬਰਿੰਦਰ ਦੀਪ ਸਿੰਘ ਮੀਤਾ ਜਿਹਦੇ ਬਾਰੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਫਰੀਜੇ ਦਾ ਮਾਲਕ ਹੈ ਉਹ ਜਦੋਂ ਡੇਟ ਕੀਤਾ ਉਹ ਉੱਥੇ ਉੱਥੋਂ ਮਲਮ ਉਹ ਭੱਜਣ ਚ ਕਾਮਯਾਬ ਹੋ ਗਿਆ ਫਿਸਟਨ ਚ ਕਾਮਯਾਬ ਹੋ ਗਿਆ

ਬਿਲਕੁਲ ਪਾਇਸਾ ਇਹ ਤੁਹਾਡਾ ਬੜਾ ਵਧੀਆ ਸਵਾਲ ਹੈ ਮੈਂ ਬੀਸੀ ਕੇਸ ਤੋਂ ਬਕਾਇਦਾ ਇਹ ਦੱਸਣਾ ਚਾਹੁੰਦਾ ਕਿ ਤੰਨਾ ਪੁਲਿਸ ਜਿਹੜੀ ਉਹ ਗ੍ਰੇਡ ਹੈ ਤੰਨਾ ਪੁਲਿਸ ਦਿਲੋਂ ਮੈਂ ਜੋ ਵੈਸੇ ਸਸੀ ਮੈਮ ਨੇ ਉਹ ਗ੍ਰੇਡ ਮਿਸ ਕਰ ਦਿੱਤਾ ਹੋਇਆ ਉਹਦੇ ਇਨਕਾਰ ਅਸੀਂ ਇੱਥੇ ਕੋਈ ਗੁਰਮ ਨਹੀਂ ਹੋਣ ਕਰਾਈ ਮੈਂ ਜੋ ਉਹ ਉਹਨੂੰ ਫ੍ਰੀ ਰੱਖਣਾ ਕਰਾਈ ਫ੍ਰੀ ਰੱਖਣਾ ਜਿਹੜਾ ਕੋਈ ਬੰਦਾ ਜੁਰਮ ਕਰਦਾ

होटल चला रहे हैं कोई बाहर आउट काट तो तो इन के कोई जो जो सब दस अस अपने इनफॉर्मर लाए हुए हैं अगर हो भी कोई इनफॉमे इनफॉर्मेस पर कम किया इसी तरीके होने अकैदा सापैशल ब्रांच है साईए तो साढ़े कुछ यह जो मुंडे ने बकैदा कुछ यह टीम भी ने जिन्हों मां योग एस एस पी साहब खुद अपनी निगरानी हेतु